ਲੈ ਵੀ ਮਿੱਤਰੋ, ਜਿਹੜੇ ਭਰਾ ਦੇਸੀ ਮੁਰਗੇ ਮੁਰਗੀਆਂ ਦੇ ਸ਼ੌਕੀਨ ਆ, ਆਹ 150-200 ਦੇ ਕਰੀਬ ਨਗ ਹੋਊਗਾ ਬਾਈ, 250 ਹੀ ਹੋ ਸਕਦਾ, ਪਰ 200 ਦੇ ਤੁਸੀਂ ਰੱਖ ਲਿਓ। ਤੇ ਪਿਓਰ ਦੇਸੀ ਮੁਰਗੀਆਂ, ਮੁਰਗੇ ਵੀ ਵਿੱਚ ਆ, ਆਂਡੇ ਦਿੰਦੀਆਂ ਮੁਰਗੀਆਂ ਬਾਈ। ਬਾਈ ਹੁਣਾਂ ਨੇ ਵੱਡਾ ਫਾਰਮ ਕਰਨਾ ਵਾ ਮੁਰਗੀਆਂ ਦਾ, ਇਸ ਕਰਕੇ ਇੱਕ ਵਾਰੀ ਵੇਚਦੇ ਆ। ਬਰੀਡ ਦੇ ਉੱਤੇ ਪੂਰੀਆਂ, ਮੰਨ ਲਓ ਕਹਿਣ ਤੋਂ ਭਾਵ ਵੀ ਮੰਨ ਲਓ ਪਿਓਰ ਕੁਆਲਿਟੀ ਦੀਆਂ ਮੁਰਗੀਆਂ, ਵਜਨ ਹੋਊਗਾ ਪੂਰਾ ਫੁੱਲ। ਰੇਟ ਤੁਸੀਂ ਫੋਨ ਤੇ ਤੈਅ ਕਰ ਲਿਆ ਜੇ, ਜੇ ਕਿਸੇ ਭਰਾ ਨੇ ਇਕੱਠੀਆਂ ਲੈਣੀਆਂ ਜਾਂ ਕਈ ਵਾਰ ਵਿਆਹ ਸ਼ਾਦੀ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਚਲਾਉਣਾ ਹੁੰਦਾ, ਉੱਥੇ ਵੀ ਬਾਈ ਤੁਸੀਂ ਇਕੱਠਾ ਸਟਾਕ ਲੈ ਸਕਦੇ ਆ। ਬਾਈਆਂ ਦਾ ਨੰਬਰ ਆ ਜਿਹੜਾ ਉਹ ਸਕਰੀਨ ਦੇ ਉੱਤੇ ਆ। ਪਿੰਡ ਫਿਰੋਜ਼ਸ਼ਾਹ, ਜ਼ਿਲ੍ਹਾ ਜਿਹੜਾ ਬਾਈ ਨੂੰ ਫਿਰੋਜ਼ਪੁਰ ਲੱਗਦਾ ਮਿੱਤਰੋ, ਤੇ ਬਾ ਫਿਰੋਜ਼ਸ਼ਾਹ ਅੱਡੇ ਦੇ ਉੱਤੇ ਹੀ ਬਾਈ ਹੁਣਾਂ ਦਾ ਰੈਣ ਬਸੇਰਾ, ਜਦੋਂ ਤੁਸੀਂ ਵੱਡੇ ਰੋਡ ਤੋਂ ਮੁੜੋਗੇ ਦਾਣਾ ਮੰਡੀ ਦੇ ਕੋਲੇ। ਨੰਬਰ 9779706022, ਇਹ ਨੰਬਰ ਆ ਬਾਈ ਹੁਣਾਂ ਦਾ। ਨੰਬਰ ਤੇ ਗੱਲ ਕਰ ਲਿਓ। ਬਸ ਨਵਾਂ ਫਾਰਮ ਤਿਆਰ ਕਰਨਾ, ਵੱਡਾ ਕਰਨਾ, ਇਸ ਕਰਕੇ ਵੇਚਣੇ ਆ। ਕਰ ਲਓ ਬਾਈਆਂ ਨਾਲ ਰਾਬਤਾ ਕਾਇਮ। ਸ਼ੁਕਰੀਆ।